ਸਭਨਾਂ ਨੂੰ ਜੈ ਮਸੀਹ ਦੀ। ਮੇਰੇ ਭੈਣੋ ਔਰ ਭਾਈਓ, ਅੱਜ ਮੈਂ ਗੱਲ ਕਰਾਂਗਾ ਕਿ ਜਿਸ ਤਰ੍ਹਾਂ ਨਾਲ ਜਿੰਨਾ ਟਾਈਮ ਅਸੀਂ ਕਿਸੇ ਚੀਜ਼ ਨੂੰ ਖਾਂਦੇ ਨਹੀਂ ਤਾਂ ਸਾਨੂੰ ਉਹਦਾ ਸਵਾਦ ਨਹੀਂ ਕਦੇ ਪਤਾ ਚੱਲਦਾ। ਅੱਜ ਉਹ ਲੋਕ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਤੰਜ ਕੱਸਦੇ ਆ, ਗੱਲਾਂ ਕਰਦੇ ਆ, ਜਿਨ੍ਹਾਂ ਨੇ ਉਹਨੂੰ ਚੱਖਿਆ ਹੀ ਨਹੀਂ, ਉਹਦਾ ਸਵਾਦ ਦੇਖਿਆ ਹੀ ਨਹੀਂ ਔਰ ਜਾਣਿਆ ਹੀ ਨਹੀਂ ਪ੍ਰਭੂ ਯੀਸ਼ੂ ਮਸੀਹ ਹੈ ਕੌਣ। ਜਿਸ ਤਰ੍ਹਾਂ ਨਾਲ ਇੱਕ ਵਾਰ ਇੱਕ ਵਿਅਕਤੀ ਮੈਨੂੰ, ਮਤਲਬ ਦੋ ਤਿੰਨ ਜਾਣੇ ਉਹ ਇੱਕ ਸਥਾਨ ਤੇ ਸੀਗੇ ਤੇ ਮੈਂ ਵੀ ਉਸ ਜਗ੍ਹਾ ਤੇ ਸੀਗਾ, ਤੇ ਇੱਕ ਵਿਅਕਤੀ ਮੈਨੂੰ ਕਹਿੰਦਾ ਕਿ ਯੀਸ਼ੂ ਮਸੀਹ ਦਾ ਤੂੰ ਪ੍ਰਚਾਰ ਕਰਦਾ ਰਹਿੰਦਾ, ਯੀਸ਼ੂ ਮਸੀਹ ਤੇ ਗੋਰਿਆਂ ਦਾ ਬਾਬਾ ਆ ਜਾਂ ਗੁਰੂ ਆ। ਮੈਂ ਪਹਿਲਾਂ ਉਹਦੀ ਧਿਆਨ ਨਾਲ ਸੁਣੀ, ਫਿਰ ਉਹਨੂੰ ਮੈਂ ਕਿਹਾ ਕਿ ਤੁਸੀਂ ਕਿਹਨੂੰ ਮੰਨਦੇ ਆ? ਮੈਨੂੰ ਉਹਨੇ ਦੱਸਣਾ ਸ਼ੁਰੂ ਕੀਤਾ, ਗਿਆਰਵੀਂ ਵਾਲੇ ਨੂੰ, ਗੌਸ ਪਾਕ ਨੂੰ ਮੈਂ ਮੰਨਦਾ ਆ, ਲੱਖਾ ਦੇ ਦਾਤੇ ਨੂੰ ਮੰਨਦਾ ਆ। ਮੈਂ ਕਿਹਾ ਠੀਕ ਆ ਜੀ। ਮੈਂ ਫਿਰ ਬੋਲਿਆ, ਮੈਂ ਕਿਹਾ ਅਸੀਂ ਕਿਸੇ ਦੇ ਵੀ ਖਿਲਾਫ 'ਚ ਨਹੀਂ ਆ, ਪਰ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਕਿ ਇਹ ਗਿਆਰਵੀਂ ਵਾਲਾ ਗੌਸ ਪਾਕ ਜਾਂ ਲੱਖਾ ਦਾ ਦਾਤਾ ਕੀ ਉਹ ਇੰਡੀਆ ਦੇ ਹੋਏ ਆ? ਔਰ ਉਸ ਤੋਂ ਬਾਅਦ ਕਹਿੰਦਾ ਮੈਨੂੰ ਕੀ ਪਤਾ। ਤੇ ਮੈਂ ਕਿਹਾ ਭਰਾ, ਜਿਨ੍ਹਾਂ ਨੂੰ ਤੂੰ ਮੰਨਦਾ ਤੈਨੂੰ ਤੇ ਇਹਨਾਂ ਦੇ ਬਾਰੇ ਨਹੀਂ ਚੰਗੀ ਤਰ੍ਹਾਂ ਨਾ ਪਤਾ, ਤੇ ਤੂੰ ਮੈਂ ਕਿਹਾ ਯੀਸ਼ੂ ਮਸੀਹ ਦੇ ਬਾਰੇ ਮੇਰੇ ਨਾਲ ਕੀ ਗੱਲ ਕਰੇਗਾ? ਤੇ ਮੈਂ ਕਿਹਾ ਮੈਂ ਤੈਨੂੰ ਦੱਸਦਾ ਇਹ ਕਿੱਧਰ ਦੇ, ਅਰਬ ਕੰਟਰੀਜ਼ ਦੇ ਆ, ਔਰ ਤੇਰੇ ਤੋਂ ਜ਼ਿਆਦਾ ਮੈਨੂੰ ਉਹਨਾਂ ਦਾ ਮੈਂ ਕਿਹਾ ਪਤਾ ਹੈ। ਫਿਰ ਮੈਂ ਕਿਹਾ ਇਸ ਕਰਕੇ ਜੇ ਅਗਰ ਨਹੀਂ ਪਤਾ ਤਾਂ ਫਿਰ ਚੁੱਪ ਰਹੋ। ਤੇ ਮੈਂ ਕਿਹਾ ਅੱਜ ਮੈਂ ਤੈਨੂੰ ਦੱਸਾਂਗਾ ਯੀਸ਼ੂ ਮਸੀਹ ਕੌਣ ਆ। ਬਲਕਿ ਮੇਰੇ ਪਿਆਰਿਓ, ਪ੍ਰਭੂ ਯੀਸ਼ੂ ਮਸੀਹ ਦੇ ਲਈ ਬਹੁਤ ਸਾਰੇ ਲੋਕ ਇਹ ਵਹਿਮ ਰੱਖਦੇ ਆ ਕਿ ਯੀਸ਼ੂ ਮਸੀਹ ਗੋਰਿਆਂ ਦਾ ਗੁਰੂ ਆ। ਪਹਿਲੀ ਗੱਲ, ਪ੍ਰਭੂ ਯੀਸ਼ੂ ਮਸੀਹ ਦਾ ਜਨਮ ਕਿਸੇ ਯੂਰਪ ਕੰਟਰੀ 'ਚ ਜਾਂ ਇੰਗਲੈਂਡ ਜਾਂ ਅਮਰੀਕਾ ਜਾਂ ਕਿਸੇ ਅਰਬ ਕੰਟਰੀ 'ਚ ਨਹੀਂ ਹੋਇਆ। ਜਦੋਂ ਪ੍ਰਭੂ ਯੀਸ਼ੂ ਮਸੀਹ ਧਰਤੀ ਤੇ ਪ੍ਰਗਟ ਹੋਏ ਤਾਂ ਬਾਈਬਲ ਨੂੰ ਜਦੋਂ ਤੁਸੀਂ ਪੜ੍ਹੋ ਜਾਂ ਇਤਿਹਾਸ ਨੂੰ ਜਾਣੋ ਤਾਂ ਪ੍ਰਭੂ ਯੀਸ਼ੂ ਮਸੀਹ ਇਜ਼ਰਾਈਲ ਦੇ ਵਿੱਚ, ਇਜ਼ਰਾਈਲ ਦੇਸ਼ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਬਾਲਕ ਦੇ ਰੂਪ 'ਚ ਪੈਦਾ ਹੋਏ, ਪ੍ਰਗਟ ਹੋਏ। ਤੇ ਮੇਰੇ ਭੈਣੋ ਔਰ ਭਾਈਓ, ਇਜ਼ਰਾਈਲ ਕਿੱਥੇ ਆ? ਬਿਲਕੁਲ ਧਰਤੀ ਦੇ ਸੈਂਟਰ ਤੇ, ਜਿਹਨੂੰ ਅਸੀਂ ਕਹਿ ਸਕਦੇ ਹਾਂ ਨਾਭੀ, ਧਰਤੀ ਦੀ ਨਾਭੀ ਤੇ ਆ ਇਜ਼ਰਾਈਲ ਦੇਸ਼। ਔਰ ਇਜ਼ਰਾਈਲ ਅਰਬ ਕੰਟਰੀਜ਼ ਦੇ ਵਿੱਚ ਘਿਰਿਆ ਹੋਇਆ ਇੱਕ ਦੇਸ਼ ਆ, ਜਾਂ ਨਕਸ਼ੇ ਦੇ ਵਿੱਚ ਦੇਖਿਆ ਜਾਵੇ ਤੇ ਏਸ਼ੀਅਨ ਕੰਟਰੀ ਦੇ ਵਿੱਚ ਹੀ ਆਏਗਾ। ਉਹ ਅਰਬ ਕੰਟਰੀ ਨਹੀਂ ਆ, ਨਾ ਯੂਰਪ ਕੰਟਰੀ ਆ, ਤੇ ਨਾ ਕੋਈ ਸਾਊਥ ਦੀ ਕੰਟਰੀ ਆ। ਦੂਸਰੀ ਗੱਲ, ਪ੍ਰਭੂ ਯੀਸ਼ੂ ਮਸੀਹ ਸੱਚਮੁੱਚ ਧਰਤੀ ਦੀ ਨਾਭੀ ਤੇ ਇਸ ਲਈ ਆਏ ਕਿਉਂਕਿ ਪ੍ਰਭੂ ਯੀਸ਼ੂ ਮਸੀਹ ਕਿਸੇ ਇੱਕ ਜਾਤ, ਧਰਮ ਜਾਂ ਦੇਸ਼ ਜਾਂ ਕੌਮ ਦੇ ਲਈ ਧਰਤੀ ਤੇ ਨਹੀਂ ਆਏ। ਪ੍ਰਭੂ ਯੀਸ਼ੂ ਮਸੀਹ ਨੇ ਬੋਲਿਆ ਮੈਂ ਪਾਪੀਆਂ ਦੇ ਲਈ ਆਇਆ ਆ। ਔਰ ਜਦੋਂ ਅਸੀਂ ਵਚਨ ਨੂੰ ਦੇਖਦੇ ਹਾਂ, ਬਾਈਬਲ ਨੂੰ ਦੇਖਦੇ ਹਾਂ, ਤਾਂ ਬਾਈਬਲ ਦੱਸਦੀ ਆ ਕਿ ਇੱਕ ਵੀ ਧਰਮੀ ਨਹੀਂ ਆ, ਸਭਨਾਂ ਨੇ ਪਾਪ ਕੀਤਾ ਜਿੰਨੇ ਆਦਮ ਤੋਂ ਲੈ ਕੇ ਆਏ। ਕਿਸੇ ਨੇ ਆਪਣੇ ਦੇਖਣ, ਸੁਣਨ, ਬੋਲਣ ਦੇ ਦੁਆਰਾ ਜਾਂ ਆਪਣੇ ਸਰੀਰ ਦੇ ਕੰਮਾਂ ਦੇ ਦੁਆਰਾ ਜਾਂ ਫਿਰ ਜਨਮ ਹੀ ਪਾਪ ਤੋਂ ਹੋਇਆ, ਯਾਨੀ ਇੱਕ ਵੀ ਧਰਮੀ ਨਹੀਂ ਆ। ਤਾਂ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਕਿ ਮੈਂ ਪਾਪੀਆਂ ਨੂੰ ਬਚਾਉਣ ਦੇ ਲਈ ਆਇਆ ਹਾਂ, ਪਾਪੀਆਂ ਲਈ ਧਰਤੀ ਤੇ ਆਇਆ ਹਾਂ। ਤਾਂ ਪ੍ਰਭੂ ਯੀਸ਼ੂ ਮਸੀਹ ਨੂੰ ਅਗਰ ਕੋਈ ਵਿਅਕਤੀ ਸੱਚਾਈ ਨਾਲ ਜਾਣ ਲੇਗਾ ਤੇ ਪ੍ਰਭੂ ਯੀਸ਼ੂ ਮਸੀਹ ਮੁਕਤੀ ਦਾਤਾ ਆ। ਉਸ ਤੋਂ ਬਿਨਾਂ ਕੋਈ ਪਾਪ ਮਾਫ ਨਹੀਂ ਕਰ ਸਕਦਾ, ਉਸ ਤੋਂ ਬਿਨਾਂ ਮੁਕਤੀ ਹੈ ਹੀ ਨਹੀਂ। ਔਰ ਇਸ ਲਈ ਯੀਸ਼ੂ ਮਸੀਹ ਕਿਸੇ ਧਰਮ ਜਾਂ ਜਾਤ ਜਾਂ ਕੌਮ ਨੂੰ ਬਣਾਉਣ ਦੇ ਲਈ ਨਹੀਂ ਆਏ। ਪ੍ਰਭੂ ਯੀਸ਼ੂ ਮਸੀਹ ਪਾਪੀ ਮਨੁੱਖ ਦੇ ਪਾਪ ਮਾਫ ਕਰਨ ਦੇ ਲਈ ਕਰੂਸ ਤੇ ਬਲੀਦਾਨ ਹੋਏ ਜਦੋਂ ਪਾਪ ਮਾਫ ਹੋ ਜਾਣਗੇ, ਯਾਨੀ ਉਸ ਵਿਅਕਤੀ ਦੇ ਆਤਮਾ ਤੋਂ ਪਾਪ ਦੇ ਦੁਆਰਾ ਜਿਹੜਾ ਹਨੇਰਾ ਆ ਉਹ ਹਟ ਜਾਏਗਾ, ਉਸ ਦੇ ਆਤਮਾ ਦਾ ਮੇਲ ਪਰਮੇਸ਼ਵਰ ਦੇ ਆਤਮਾ ਨਾਲ ਹੋ ਜਾਏਗਾ, ਜਿਹਨੂੰ ਕਹਿੰਦੇ ਆ ਮੁਕਤੀ। ਉਹ ਮੁਕਤੀ ਕਿਸੇ ਦੂਜੇ ਤੋਂ ਨਹੀਂ। ਬਾਈਬਲ 'ਚ ਜਦੋਂ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਵ ਚਾਰ ਦਾ ਬਾਰਾਂ ਵਚਨ, ਉਧਰ ਲਿਖਿਆ ਕਿਸੇ ਦੂਜੇ ਤੋਂ ਮੁਕਤੀ ਨਹੀਂ। ਆਕਾਸ਼ ਦੇ ਥੱਲੇ ਜ਼ਮੀਨ ਦੇ ਉੱਪਰ ਮਨੁੱਖਾਂ ਦੇ ਵਿੱਚ ਦੂਸਰਾ ਕੋਈ ਨਾਮ ਨਹੀਂ ਦਿੱਤਾ ਗਿਆ ਜਿਸ ਨਾਮ ਤੋਂ ਬਚਾਏ ਜਾਣਾ। ਇੱਕ ਹੀ ਨਾਮ ਆ, ਕੇਵਲ ਪ੍ਰਭੂ ਯੀਸ਼ੂ ਮਸੀਹ। ਔਰ ਸਭਨਾਂ ਨੂੰ ਜੈ ਮਸੀਹ ਦੀ।